ਨਹੀਂ ਨਹੀਂ ਪਿਆਰੇ, ਬੈਠੇ ਰਹਿਣ ਦਿਓ ਭੈਣ ਉਹਨਾਂ ਨੂੰ। ਨਹੀਂ ਨਹੀਂ, ਬੈਠੇ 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 ਰਹਿਣ ਦਿਓ ਬੇਨਤੀ। ਬੇਟਾ, ਬਿਠਾਓ ਬਿਠਾਓ ਉੱਥੇ ਬਿਠਾਓ ਬਿਠਾਓ। ਨਹੀਂ ਨਹੀਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਿਠਾਓ ਉੱਥੇ ਬਿਠਾਓ। ਨਹੀਂ, ਬਿਠਾਓ ਬਿਠਾਓ, ਸੜਕ ਤੇ ਨਾ ਪਾਓ ਉਹਨੂੰ।
ਤੇ ਜਿਹੜਾ ਲਈ ਤੇ
ਧੰਨ ਗੁਰੂ ਰਾਮਦਾਸ। ਤੇ ਭੈਣੇ, ਫਿਰ ਖਾਂਦੇ ਕਿੱਥੋਂ ਤੁਸੀਂ?
ਤਾਂ ਜੇ ਕਿਸੇ ਨੇ ਦੇ ਇਤਨਾ ਹੀ ਮੰਗ ਕੇ ਕਿਸੇ ਨੇ ਦੇ
ਹੈਂ? ਮੰਗ ਕੇ ਦੇ, ਮੰਗ ਕੇ ਖਾਂਦੇ ਥੋੜਾ ਬਹੁਤ। ਵਾਹਿਗੁਰੂ ਵਾਹਿਗੁਰੂ। ਕਿਉਂਕਿ ਤੁਹਾਡੇ ਤੇ ਰਿਕਸ਼ੇ ਤੇ ਤੇ ਕਿਸੇ ਨੇ ਬੈਠਣਾ ਨਹੀਂ ਹੈਗਾ।
ਹਾਂਜੀ।
ਇਹ ਸਿੱਖੋ ਹਾਲ ਜੀ। ਤੁਹਾਡਾ ਨਾਮ ਕੀ ਹੈ ਪਿਆਰਿਓ?
ਮੇਰਾ ਕਾਲਾ ਸਿੰਘ।
ਕਾਲਾ ਸਿੰਘ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਗੱਡੀ ਲੈ ਕੇ ਦਿੱਤੀ। ਬੈਠੋ ਭੈਣੇ, ਬੈਠੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੰਘੋ, ਇਹ ਜਿਹੇ ਗੁਰਸਿੱਖਾਂ ਦੀ ਮਦਦ ਕਰਿਆ ਕਰੋ ਜਿਨ੍ਹਾਂ ਦਾ ਕੋਈ ਨਹੀਂ। ਇਹਨਾਂ ਦੀ ਇਹੀ ਰੋਜੀ ਰੋਟੀ ਹੈ। ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਅਰਦਾਸ ਸੁਣ ਲਈ ਹੈ ਪਿਆਰਿਓ। ਹੁਣ ਲੈ ਲੈ ਜਾਓਗੇ ਘਰੇ?
ਹਾਂਜੀ, ਘਰੇ।
ਭੈਣ, ਅੱਜ ਤੇ ਫਿਰ ਵਧੀਆ ਕੁਛ ਬਣਾ ਕੇ ਖਵਾਈ ਵੀਰ ਨੂੰ। ਹੈ ਹੈ
ਤੇ ਘਰੇ ਘਰੇ
ਕੋਈ ਨਹੀਂ, ਕੋਈ ਨਹੀਂ, ਚਲੋ ਠੀਕ ਹੈ, ਲੈ ਜਾਓ ਪਿਆਰਿਓ, ਲੈ ਜਾਓ। ਚੜ੍ਹਦੀ ਕਲਾ ਚ ਰਹੋ, ਹੌਲੀ ਜਾਇਓ ਧਿਆਨ ਨਾਲ, ਠੀਕ ਹੈ।